ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਜਦੋਂ ਵੀ ਤੁਸੀਂ ਆਪਣੇ ਘਰ ਦਾ ਸਵੇਰੇ ਦਰਵਾਜ਼ਾ ਖੋਲ੍ਹਦੇ ਹੋ ਤਾਂ ਤੁਸੀਂ ਇਸ ਸ਼ਬਦ ਦਾ ਜਾਪ ਕਰ ਲੈਣਾ ਹੈ, ਤਾਂ ਵੇਖਿਓ ਤੁਹਾਡਾ ਘਰ ਦੌਲਤ ਦੇ ਨਾਲ ਭਰ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਸਾਧ ਸੰਗਤ ਜੀ, ਹਰ ਕੋਈ ਚਾਹੁੰਦਾ ਹੈ ਕਿ ਉਸਦੇ ਘਰ ਵਿੱਚ ਬਰਕਤ ਹੋਵੇ, ਹਰ ਕਦਮ ਉਹ ਅੱਗੇ ਵੱਧਦਾ ਹੀ ਜਾਵੇ। ਐਵੇਂ ਕੋਈ ਨਹੀਂ ਕਹਿੰਦਾ ਕਿ ਜਿਹੜੇ ਪੈਸੇ ਹਨ ਉਹ 2 ਗੁਣਾ ਹੋ ਜਾਣ ਜਾਂ 3 ਗੁਣਾ ਹੋ ਜਾਣ। ਹਰ ਇੱਕ ਮਨੁੱਖ ਘਰ ਬਰਕਤ ਹੀ ਮੰਗਦਾ ਹੈ। ਕਈ ਵਾਰੀ ਕੀ ਹੁੰਦਾ ਹੈ, ਆਪਾਂ ਕਮਾਉਂਦੇ ਤਾਂ ਬਹੁਤ ਹਨ, ਪਰ ਉਹ ਪੈਸਾ ਜਿਹੜਾ ਹੈ ਬਿਮਾਰੀਆਂ, ਰੋਗਾਂ ਤੇ ਖਰਚ ਹੋ ਜਾਂਦਾ ਹੈ। ਪਤਾ ਵੀ ਨਹੀਂ ਲੱਗਦਾ ਕਿ ਪੈਸੇ ਕਿੱਥੇ ਚਲੇ ਗਏ ਹਨ। ਇਸ ਦਾ ਭਾਵ ਇਹ ਹੈ ਕਿ ਘਰ ਬਰਕਤ ਨਹੀਂ ਰਹਿੰਦੀ। ਇਸ ਲਈ ਹਮੇਸ਼ਾ ਉਸ ਅਕਾਲ ਪੁਰਖ ਦੇ ਅੱਗੇ ਬੇਨਤੀ ਤੇ ਅਰਦਾਸ ਕਰਿਆ ਕਰੋ। ਜੇ ਤੁਹਾਡੇ ਕੋਲ ਸਭ ਕੁਝ ਆ ਜਾਂਦਾ ਹੈ ਪਰ ਉਸ ਵਿੱਚ ਤਿਲ ਦੇ ਦਾਣੇ ਜਿੰਨੀ ਵੀ ਬਰਕਤ ਨਹੀਂ, ਤਾਂ ਇੱਦਾਂ ਦੀ ਮਾਇਆ ਦਾ ਕੋਈ ਫਾਇਦਾ ਵੀ ਨਹੀਂ। ਆਪਾਂ ਜਦੋਂ ਰਾਤ ਨੂੰ ਸੌਂਦੇ ਹਾਂ ਤੇ ਸਵੇਰੇ ਉੱਠਦੇ ਹਾਂ ਤਾਂ ਉੱਠਣ ਸਾਰ ਆਪਾਂ ਨੂੰ ਮਨ ਅੰਦਰ ਚੱਲਦਾ ਹੁੰਦਾ ਕਿ ਪਤਾ ਨਹੀਂ ਸਾਡਾ ਅੱਜ ਦਾ ਦਿਨ ਕਿਵੇਂ ਦਾ ਲੰਘੇਗਾ, ਅੱਜ ਪੈਸਾ ਆਵੇਗਾ ਜਾਂ ਨਹੀਂ, ਸਾਡਾ ਜੋ ਕੰਮ ਹੈ ਉਹ ਸਿਰੇ ਵੀ ਚੜ੍ਹੇਗਾ ਜਾਂ ਨਹੀਂ। ਇਹ ਗੱਲ ਹਮੇਸ਼ਾ ਯਾਦ ਰੱਖਿਓ ਕਿ ਜਦੋਂ ਸਵੇਰੇ ਉੱਠੋ ਤਾਂ ਆਪਣੇ ਮਨ ਦੇ ਨਾਲ ਕਦੇ ਉਦਾਸ ਨਾ ਹੋਵੋ। ਐਵੇਂ ਕਦੇ ਨਾ ਸੋਚੋ ਅੱਜ ਦਾ ਦਿਨ ਸਾਡਾ ਕਿਵੇਂ ਦਾ ਲੰਘੇਗਾ, ਆਪਣੇ ਨਾਲ ਕੀ ਕੁਝ ਮਾੜਾ ਹੋਇਆ। ਕਦੇ ਕਿਸੇ ਦੇ ਨਾਲ ਗੁੱਸਾ ਨਾ ਕਰੋ, ਕਿਸੇ ਲਈ ਮਨ ਵਿੱਚ ਉੱਠਣ ਸਾਰ ਨਾਰਾਜ਼ਗੀ ਤੇ ਗੁੱਸੇ ਦਾ ਭਾਵ ਨਾ ਰੱਖੋ। ਹਮੇਸ਼ਾ ਖੁਸ਼ ਹੋ ਕੇ ਉੱਠਣਾ ਚਾਹੀਦਾ ਹੈ। ਉੱਠਣ ਸਾਰ ਵਾਹਿਗੁਰੂ ਪਰਮਾਤਮਾ ਜੀ ਦਾ ਸਭ ਤੋਂ ਪਹਿਲਾਂ ਸ਼ੁਕਰਾਨਾ ਕਰੋ ਕਿ ਪਾਤਸ਼ਾਹ ਜੀ ਨਵਾਂ ਦਿਨ, ਨਵੀਂ ਜ਼ਿੰਦਗੀ ਦਿੱਤੀ ਹੈ, ਉਸ ਲਈ ਸ਼ੁਕਰਾਨਾ ਕਿਹਾ ਜਾਂਦਾ ਹੈ ਕਿ ਨੀਂਦ ਦਾ ਅੱਧ ਤੋਂ ਵੱਧ ਅਕਾਲ ਚਲਾਣੇ ਦੇ ਬਰਾਬਰ ਹੀ ਹੁੰਦੀ ਹੈ, ਕਿਉਂਕਿ ਆਪਾਂ ਨੂੰ ਨੀਂਦ ਵਿੱਚ ਕੁਝ ਨਹੀਂ ਪਤਾ ਹੁੰਦਾ ਕਿ ਅਸੀਂ ਉੱਠਾਂਗੇ ਜਾਂ ਨਹੀਂ ਉੱਠਾਂਗੇ। ਉਸ ਪਰਮਾਤਮਾ ਦੀ ਰਜ਼ਾ ਦੇ ਨਾਲ ਹੀ ਅਸੀਂ ਸਵੇਰੇ ਉੱਠਦੇ ਹਾਂ, ਆਪਾਂ ਨੂੰ ਪ੍ਰਾਣ ਦਿੰਦੇ ਹਨ। ਇਸ ਲਈ ਉੱਠਣ ਸਾਰ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ। ਆਪਣੇ ਵਿੱਚੋਂ ਬੜੇ ਜਾਣੇ ਐਵੇਂ ਦੇ ਹਨ ਜਿਹੜੇ ਉੱਠਣ ਸਾਰ ਮੂੰਹ ਧੋਤਾ ਤੇ ਪ੍ਰਸ਼ਾਦਾ ਖਾ ਲਿਆ। ਅੱਜ ਆਪਾਂ ਗੱਲ ਕਰਾਂਗੇ ਸਵੇਰੇ ਉੱਠਣ ਸਾਰ ਸਾਨੂੰ ਕੀ ਕਰਨਾ ਚਾਹੀਦਾ ਹੈ ਤੇ ਘਰ ਦਾ ਦਰਵਾਜ਼ਾ ਖੋਲ੍ਹਣ ਸਮੇਂ ਇਹ ਸ਼ਬਦ ਬੋਲਣੇ ਚਾਹੀਦੇ ਹਨ ਤਾਂ ਵਿਸ਼ਵਾਸ ਤੇ ਸ਼ਰਧਾ ਦੇ ਨਾਲ ਪੜ੍ਹਨੇ ਵੀ ਚਾਹੀਦੇ ਹਨ। ਤੁਹਾਡਾ ਘਰ ਬਰਕਤ ਤੇ ਰਹਿਮਤਾਂ ਦੇ ਨਾਲ ਭਰ ਜਾਵੇਗਾ। ਆਪਣੇ ਸਭ ਦੇ ਘਰਾਂ ਦੇ ਵਿੱਚ ਇੱਕ ਮੁੱਖ ਦਰਵਾਜ਼ਾ ਤਾਂ ਹੁੰਦਾ ਹੀ ਹੈ। ਉਸ ਸਮੇਂ ਕੀ ਕਰਨਾ ਹੈ ਕਿ ਹਰ ਕੋਈ ਬੋਲ ਸਕਦਾ ਹੈ, ਬੱਚੇ, ਬਜ਼ੁਰਗ ਤੇ ਪੁਰਖ ਬੀਬੀਆਂ ਵੀ।
ਤੁਸੀਂ ਸਿਰਫ 5 ਵਾਰ ਬੋਲੋ। ਜਦੋਂ ਤੁਸੀਂ ਇੱਦਾਂ ਬੋਲੋਗੇ, ਤੁਸੀਂ ਆਪ ਘਰ ਦਾ ਮਾਹੌਲ ਬਦਲਿਆ ਹੋਇਆ ਵੇਖੋਗੇ। ਤੁਸੀਂ ਇਸ ਤੋਂ ਬਾਅਦ ਹੱਥ ਜੋੜ ਕੇ ਕਹੋ, ਪਾਤਸ਼ਾਹ ਜੀ, ਮੈਨੂੰ ਅੱਜ ਮੁਸ਼ਕਿਲ ਤੇ ਪਰੇਸ਼ਾਨੀਆਂ ਤੋਂ ਦੂਰ ਰੱਖਿਓ, ਮੇਰੇ ਘਰ ਵਿੱਚ ਹਰ ਚੀਜ਼ ਵਿੱਚ ਬਰਕਤ ਪਾਇਓ। ਪਰਮਾਤਮਾ, ਇੰਨਾ ਕੁ ਕੰਮ ਤੁਸੀਂ ਮੈਨੂੰ ਰੋਜ਼ ਕਰਨ ਲਈ ਦਿੱਤਾ ਹੈ ਨਾ, ਇਸ ਦੇ ਨਾਲ ਗਰੀਬੀ ਤੇ ਦਲਿੱਦਰ ਮੇਰੇ ਘਰੋਂ ਖੰਭ ਲਾ ਕੇ ਉੱਡ ਜਾਣ। ਇਸ ਨਾਲ ਪਰਮਾਤਮਾ ਦੀ ਮਿਹਰ ਤੋਂ ਬਿਨਾਂ ਹੋਰ ਕਿਸੇ ਦੇ ਵੀ ਅੱਗੇ ਮੈਨੂੰ ਹੱਥ ਅੱਡਣਾ ਨਾ ਪੈ ਜਾਵੇ। ਇੱਦਾਂ ਕਰਨ ਨਾਲ ਸਾਰਾ ਦਿਨ ਬੜਾ ਹੀ ਖੁਸ਼ਨੁਮਾ ਲੰਘੇਗਾ, ਘਰ ਪਿਆਰ ਤੇ ਆਦਰ ਸਤਿਕਾਰ ਦੀ ਪਹਿਲ ਹੋਵੇਗੀ। ਫਿਰ ਇਹ ਛੋਟਾ ਜਿਹਾ ਕੰਮ ਤੁਸੀਂ ਰੋਜ਼ ਕਰਨਾ ਹੈ। ਬਰਕਤ ਤੁਸੀਂ ਆਪ ਵੇਖਿਓ ਕਿ ਐਵੇਂ ਨਾ ਇੱਕ ਵਾਰ ਇੱਕ ਥਾਂ ਤੋਂ ਕਹਿੰਦੇ ਕਿ ਇੱਕ ਰਾਜਾ ਤੇ ਉਹਦੇ ਨਾਲ ਇੱਕ ਮੰਤਰੀ ਜਾ ਰਿਹਾ ਸੀ। ਕਹਿੰਦੇ ਜਿਹੜਾ ਮੰਤਰੀ ਸੀ ਉਹ ਬੜਾ ਹੀ ਗਿਆਨਵਾਨ ਸੀ ਤੇ ਕਹਿੰਦੇ ਜਦੋਂ ਰਾਹ ਤੋਂ ਲੰਘੀ ਜਾਣ ਤਾਂ ਸਾਹਮਣੇ ਤੋਂ ਇੱਕ ਮੰਗਤਾ ਆ ਗਿਆ। ਜਦੋਂ ਮੰਗਤਾ ਆਇਆ ਤਾਂ ਰਾਜਾ ਕਹਿੰਦਾ ਕਿ ਇਹ ਕਿੱਡਾ ਵਿਚਾਰਾ ਆਪਣੇ ਦੁੱਖ ਦਿਨ ਕਿੱਦਾਂ ਕੱਢਦਾ ਹੋਵੇਗਾ। ਚੱਲ ਅੱਜ ਨਾ ਮੈਂ ਇਹਦੇ ਨਾਲ ਕੁਝ, ਅੱਜ ਮੈਂ ਇਹਦੇ ਦਿਨ ਜਿਹੜੇ ਹਨ ਉਹ ਬਦਲ ਦਿੰਦਾ ਹਾਂ। ਅੱਜ ਮੈਂ ਇਹਨੂੰ ਇੰਨਾ ਕੁਝ ਦੇ ਦਿੰਦਾ ਹਾਂ ਕਿ ਇਹਦੀ ਜ਼ਿੰਦਗੀ ਬਦਲ ਜਾਵੇਗੀ। ਤੇ ਮੰਤਰੀ ਕਹਿਣ ਲੱਗਾ, ਨਹੀਂ ਰਾਜਨ, ਜਿਹੜੇ ਦਿਨ ਬਦਲਣੇ ਹਨ ਉਹ ਮਨੁੱਖ ਦੇ ਕਰਮਾਂ ਨੇ ਹੀ ਬਦਲਣੇ ਹੁੰਦੇ ਹਨ ਤੇ ਉਹਦੇ ਤੇ ਹੀ ਨਿਰਭਰ ਕਰਦੇ ਹਨ। ਤੁਸੀਂ ਇਹਦੇ ਦਿਨ ਨਹੀਂ ਬਦਲ ਸਕਦੇ। ਰਾਜਾ ਇਸ ਗੱਲ ਤੋਂ ਪ੍ਰਸੰਨ ਬਹੁਤਾ ਨਾ ਹੋਇਆ। ਰਾਜੇ ਨੂੰ ਗੱਲ ਤੇ ਇੱਕ ਬੜਾ ਬੇਸ਼ਕੀਮਤੀ ਹਾਰ ਲੈ ਕੇ ਉਸ ਮੰਗਤੇ ਦੇ ਠੂਠੇ ਵਿੱਚ ਰੱਖ ਦਿੰਦਾ ਹੈ। ਕਹਿੰਦਾ, ਵੇਖ ਹੁਣ ਇਹਦੇ ਦਿਨ ਕਿਵੇਂ ਬਦਲ ਜਾਣੇ ਹਨ। ਉਹ ਹਾਰ ਲੈ ਕੇ ਜਿਵੇਂ ਕੋਲ ਆਇਆ ਤੇ ਰਾਜੇ ਨੇ ਉਹਦੇ ਠੂਠੇ ਵਿੱਚ ਹਾਰ ਰੱਖ ਦਿੱਤਾ। ਉਹ ਹਾਰ ਲੈ ਕੇ ਤੇ ਘਰ ਚਲਾ ਗਿਆ। ਘਰ ਜਾ ਕੇ ਬੜਾ ਖੁਸ਼ ਹੋ ਰਿਹਾ ਸੀ। ਜਦੋਂ ਜਾ ਰਿਹਾ ਸੀ ਤੇ ਘਰ ਦੇ ਵਿੱਚ ਲੈ ਕੇ ਬੜਾ ਖੁਸ਼ ਹੋਇਆ ਕਿ ਮੈਨੂੰ ਹਾਰ ਮਿਲ ਗਿਆ। ਕਹਿੰਦੇ ਰਸਤੇ 'ਚ ਜਦੋਂ ਜਾਣ ਲੱਗਾ ਤੇ ਕਹਿੰਦੇ ਕਿ ਪਾਣੀ ਦੀ ਪਿਆਸ ਲੱਗੀ ਕਿ ਕੀ ਉਹਦਾ ਭਾਣਾ ਵਾਪਰਿਆ ਕਿ ਦੋਵੇਂ ਹੀ ਹਾਰ ਵਾਲਾ ਪਾਸਾ ਜਿਹੜਾ ਸੀ ਠੂਠਾ ਰੱਖ ਕੇ ਪਾਣੀ ਪੀਣ ਲੱਗਾ। ਕਹਿੰਦੇ ਕਿ ਇੰਨੇ ਚਿਰ ਨੂੰ ਇੱਕ ਇੱਲ ਉੱਡਦੀ ਹੋਈ ਆਈ ਤੇ ਚਮਕਦਾਰ ਚੀਜ਼ ਵੇਖ ਕੇ ਇੱਲ ਜਿਹੜੀ ਸੀ ਚੁੱਕ ਕੇ ਲੈ ਗਈ। ਵਿਚਾਰਾ ਜਦੋਂ ਉੱਠ ਕੇ ਆਇਆ ਤੇ ਉੱਥੇ ਕੱਖ ਵੀ ਨਾ ਸੀ। ਰੋਇਆ ਤੇ ਕੁਰਲਾਇਆ ਕਿ ਅੱਜ ਤੇ ਸਾਰੀ ਗਰੀਬੀ ਦੇ ਦਿਨ ਦੂਰ ਹੋ ਜਾਣੇ ਸਨ, ਅੱਜ ਮੈਨੂੰ ਫਿਰ ਪਰਮਾਤਮਾ ਨੇ ਬੜਾ ਦੇਣਾ ਸੀ, ਆਹ ਕੀ ਮੇਰੇ ਨਾਲ ਵਾਪਰ ਗਿਆ। ਸ਼ਾਮ ਹੋਈ ਤੇ ਘਰ ਗਿਆ। ਜੋ ਮੰਗਿਆ ਤੰਗਿਆ ਸੀ ਉਹਨੂੰ ਆਪਣੀ ਘਰਵਾਲੀ ਨੂੰ ਦੇ ਦਿੱਤਾ। ਆਪਣੀ ਘਰਵਾਲੀ ਨੂੰ ਫਿਰ ਸਾਰੀ ਹੀ ਗਾਥਾ ਦੱਸਣ ਲੱਗਾ। ਉਹਦੀ ਘਰਵਾਲੀ ਕਹਿੰਦੀ, ਜਦੋਂ ਪਰਮਾਤਮਾ ਨੇ ਆਪਣੇ ਹਿੱਸੇ ਬਰਕਤ ਲਿਖੀ ਹੋਵੇਗੀ ਸਾਨੂੰ ਆਪਣੇ ਆਪ ਹੀ ਮਿਲ ਜਾਵੇਗੀ। ਉਹ ਕਹਿੰਦੀ, ਠੀਕ ਹੈ। ਹੁਣ ਅਗਲੀ ਸਵੇਰ ਹੋਈ ਤੇ ਰਾਜਾ ਤੇ ਮੰਤਰੀ ਫਿਰ ਉੱਥੋਂ ਲੰਘ ਕੇ ਜਾ ਰਹੇ ਸਨ। ਹੁਣ ਉਹ ਮੰਤਰੀ ਫਿਰ ਉਸੇ ਹਾਲਾਤ ਵਿੱਚ ਉੱਥੇ ਆਇਆ। ਜਦੋਂ ਉਹਨੂੰ ਵੇਖਿਆ ਤੇ ਰਾਜਾ ਫਿਰ ਹੈਰਾਨ ਹੋ ਗਿਆ।
ਕਿ ਇਹ ਜਿਹੜਾ ਮੰਗਤਾ ਹੈ, ਇਹ ਕੱਲ੍ਹ ਵੀ ਇੱਦਾਂ ਸੀ, ਅੱਜ ਵੀ ਇੱਦਾਂ ਸੀ। ਕੱਲ੍ਹ ਮੈਂ ਆਪਣਾ ਇਸ ਨੂੰ ਬੇਸ਼ਕੀਮਤੀ ਹਾਰ ਲੈ ਕੇ ਦਿੱਤਾ ਸੀ, ਫਿਰ ਇਹ ਮੰਗਦਾ ਕਿਉਂ ਪਿਆ ਹੈ? ਉਹਨੂੰ ਕੋਲ ਬੁਲਾਇਆ ਤੇ ਪੁੱਛਿਆ ਕਿ ਕੀ ਭਾਣਾ ਵਾਪਰਿਆ। ਉਹਨੇ ਸਾਰੀ ਗੱਲਬਾਤ ਦੱਸੀ। ਕਹਿੰਦਾ ਕਿ ਇਸ ਤਰ੍ਹਾਂ ਮੈਂ ਜਾ ਰਿਹਾ ਸੀ, ਪਾਣੀ ਦੀ ਪਿਆਸ ਲੱਗੀ ਤੇ ਜਿਹੜਾ ਮੇਰਾ ਹਾਰ ਸੀ ਉਹ ਪਤਾ ਨਹੀਂ ਕਿੱਧਰ ਚਲਿਆ ਗਿਆ। ਰਾਜੇ ਨੇ ਨਾ ਉਸਨੂੰ ਇੱਕ ਸੋਨੇ ਦੀ ਮੋਹਰਾਂ ਦੀ ਭਰੀ ਹੋਈ ਪੋਟਲੀ ਦਿੱਤੀ। ਮੋਹਰਾਂ ਦੀ ਪੋਟਲੀ ਦੇ ਕੇ ਕਹਿੰਦਾ, ਅੱਜ ਕਿਤੇ ਨਹੀਂ ਰੁਕਣਾ, ਸਿੱਧਾ ਘਰ ਜਾਵਾਂਗਾ। ਉਹ ਸਿੱਧਾ ਘਰ ਜਾਂਦਾ, ਘਰ ਗਿਆ ਤੇ ਪਤਨੀ ਨਹੀਂ ਸੀ ਹੈਗੀ। ਉਹਨੇ ਕੀ ਕੀਤਾ ਕਿ ਉਹ ਜਿਹੜੀਆਂ ਸੋਨੇ ਦੀ ਮੋਹਰਾਂ ਦੀ ਪੋਟਲੀ ਸੀ ਨਾ, ਕਹਿੰਦੇ ਕਿ ਉਹਨੇ ਘੜੇ ਦੇ ਵਿੱਚ ਰੱਖ ਦਿੱਤੀ ਤੇ ਆਪ ਆਪਣੀ ਪਤਨੀ ਨੂੰ ਲੱਭਣ ਚਲਿਆ ਗਿਆ। ਹੁਣ ਉਹਦੀ ਘਰਵਾਲੀ ਜੋ ਸੀ ਉਹਨੂੰ ਲੱਭਣ ਗਿਆ ਤੇ ਗਵਾਂਢਣ ਨੇ ਸਾਰੀ ਗੱਲ ਸੁਣ ਲਈ। ਉਹਨੇ ਸੋਨੇ ਦੀ ਭਰੀ ਹੋਈ ਪੋਟਲੀ ਜਿਹੜੀ ਮੋਹਰਾਂ ਦੀ ਸੀ ਉਹਨੇ ਲੈ ਕੇ ਉੱਥੋਂ ਚਲੀ ਗਈ। ਘਰ ਆਇਆ ਤੇ ਘਰਵਾਲੀ ਨੂੰ ਕਹਿੰਦਾ, ਆ ਵੇਖ, ਹੁਣ ਸਾਡੀ ਜੂਨ ਬਦਲ ਜਾਣੀ ਹੈ। ਮੈਨੂੰ ਰਾਜੇ ਨੇ ਸੋਨੇ ਦੀਆਂ ਮੋਹਰਾਂ ਦੀ ਪੋਟਲੀ ਦੇ ਦਿੱਤੀ ਹੈ ਤੇ ਹੁਣ ਵੇਖ ਇਹਦੇ ਨਾਲ ਆਪਣੀ ਜ਼ਿੰਦਗੀ ਬਦਲ ਜਾਵੇਗੀ। ਉਹ ਘੜੇ 'ਚ ਵੇਖਦਾ, ਉੱਥੇ ਕੱਖ ਵੀ ਨਹੀਂ ਹੁੰਦਾ। ਉਹ ਆਪਣੀ ਘਰਵਾਲੀ ਨੂੰ ਕਹਿੰਦਾ, ਨਹੀਂ, ਰਾਜੇ ਨੇ ਤੇ ਦਿੱਤੀ ਸੀ। ਉਹ ਕਹਿੰਦੇ ਕਿ ਜੇ ਦਿੱਤੀ ਹੁੰਦੀ ਤੇ ਇੱਥੇ ਹੀ ਹੋਣੀ ਸੀ। ਇੰਨੇ ਨੂੰ ਕੀ ਹੋਇਆ ਕਿ ਉਹ ਵਿਚਾਰਾ ਅਗਲਾ ਦਿਨ ਹੁੰਦਾ ਤੇ ਫਿਰ ਉਸੇ ਹਾਲ 'ਚ ਮੰਗਦਾ ਫਿਰਦਾ ਸੀ। ਰਾਜਾ ਕਹਿੰਦਾ, ਕੱਲ੍ਹ ਅਜੇ ਇਹਨੂੰ ਮੈਂ ਸੋਨੇ ਦੀ ਪੋਟਲੀ ਦਿੱਤੀ ਸੀ, ਉਹ ਫਿਰ ਅੱਜ ਇੱਦਾਂ ਕਿਉਂ ਮੰਗ ਰਿਹਾ ਹੈ? ਰਾਜਾ ਪੁੱਛਦਾ, ਹੁਣ ਕੀ ਹੋਇਆ? ਉਹ ਸਾਰੀ ਗੱਲਬਾਤ ਦੱਸਦਾ ਕਿ ਐਵੇਂ ਪੋਟਲੀ ਰੱਖੀ, ਘਰ ਵਾਲੀ ਘਰ ਨਹੀਂ ਸੀ, ਮੈਂ ਉਹਨੂੰ ਬੁਲਾਉਣ ਚਲਿਆ ਗਿਆ, ਜਦੋਂ ਆਇਆ ਤੇ ਪੋਟਲੀ ਹੈ ਨਹੀਂ ਸੀ। ਰਾਜਾ ਤੇ ਮੰਤਰੀ ਆਪਸ 'ਚ ਸਲਾਹ ਕਰਦੇ, ਇਹਨੂੰ ਜੋ ਮਰਜ਼ੀ ਲੈ ਕੇ ਦੇ ਦਈਏ, ਇਹਦੇ ਦਿਨ ਨਹੀਂ ਬਦਲਣੇ। ਇੰਨੇ ਨੂੰ ਉਸ ਮੰਤਰੀ ਨੇ ਆਪਣੇ ਜੇਬ 'ਚੋਂ ਇੱਕ ਤਾਂਬੇ ਦਾ ਸਿੱਕਾ ਕੱਢ ਕੇ ਦਿੱਤਾ ਤੇ ਉਹਦੇ ਠੂਠੇ ਵਿੱਚ ਪਾ ਕੇ ਦੋਵੇਂ ਜਾਣੇ ਅੱਗੇ ਲੰਘ ਗਏ। ਹੁਣ ਉਹ ਸੋਚਣ ਲੱਗਦਾ, ਮੈਨੂੰ ਨਾ ਇਹਨਾਂ ਨੇ ਕੁਝ ਦਿੱਤਾ ਹੈ, ਉਹ ਮੇਰੇ ਘਰ ਤੱਕ ਨਹੀਂ ਗਿਆ ਤੇ ਤਾਂਬੇ ਦੇ ਸਿੱਕੇ ਨਾਲ ਕੀ ਦਿਨ ਬਦਲ ਜਾਣਗੇ। ਰਸਤੇ ਵਿੱਚ ਜਾਂਦਾ ਤੇ ਇੱਕ ਨਾ ਬਾਬਾ ਬੈਠਾ ਹੁੰਦਾ। ਉਹ ਬਾਬੇ ਦਾ ਸਾਰਾ ਸਰੀਰ ਜ਼ਖਮੀ ਹੋਇਆ ਹੁੰਦਾ ਤੇ ਥਾਂ ਥਾਂ ਪੱਟੀਆਂ ਬੰਨੀਆਂ ਹੁੰਦੀਆਂ ਹਨ। ਉਹ ਕਹਿੰਦਾ, ਬਾਬਾ ਜੇ ਤੇਰੇ ਕੋਲ ਕੋਈ ਰਾਹ ਗਿਰਾਹ ਕੁਝ ਖਾਣ ਨੂੰ ਹੈਗਾ ਤਾਂ ਦੇ ਦੇ। ਉਹ ਕਹਿੰਦਾ ਕਿ ਖਾਣ ਨੂੰ ਤੇ ਨਹੀਂ, ਆਹ ਤਾਂਬੇ ਦਾ ਸਿੱਕਾ ਹੀ ਹੈ, ਇਸ ਨੂੰ ਰੱਖ ਲੈ। ਹੁਣ ਉਹਨੂੰ ਦੇ ਕੇ ਘਰ ਚਲਿਆ ਗਿਆ। ਅਗਲੇ ਦਿਨ ਉਹਦੀ ਪਤਨੀ ਕਹਿੰਦੀ, ਆਪਾਂ ਨੂੰ ਇੰਨਾ ਨਹੀਂ ਮਿਲਦਾ ਹੈਗਾ ਜਿਸ ਦੇ ਨਾਲ ਅਸੀਂ ਘਰ ਦਾ ਗੁਜ਼ਾਰਾ ਕਰ ਸਕੀਏ। ਤੂੰ ਇੱਦਾਂ ਕਰ, ਆਪਣੇ ਘਰ ਬਾਲਣ ਵੀ ਨਹੀਂ ਹੈਗਾ, ਤੂੰ ਬਾਲਣ ਵੱਢ ਕੇ ਲਿਆ। ਕੁਝ ਜਿਹੜੀਆਂ ਲੱਕੜਾਂ ਉਹ ਵੇਚਦੀ ਹੈ ਤੇ ਉਹਦੇ ਨਾਲ ਗੁਜ਼ਾਰਾ ਹੋ ਜਾਵੇਗਾ। ਕਹਿੰਦਾ, ਠੀਕ ਹੈ। ਹੁਣ ਉਹ ਜਦੋਂ ਲੱਕੜਾਂ ਵੱਢਣ ਗਿਆ ਨਾ ਤੇ ਉੱਥੇ ਇੱਕ ਸੁੱਕਾ ਰੁੱਖ ਸੀ, ਉਹਨੂੰ ਜਦੋਂ ਵੱਢਦਾ ਤੇ ਆਲ੍ਹਣਾ ਜਿਹੜਾ ਸੀ ਇੱਕ ਥੱਲੇ ਡਿੱਗ ਪੈਂਦਾ। ਉਹੀ ਇੱਲ ਦਾ ਆਲ੍ਹਣਾ ਹੁੰਦਾ ਜਿਹਦੇ 'ਚ ਹਾਰ ਪਿਆ ਹੁੰਦਾ। ਜਦੋਂ ਹਾਰ ਉਹਨੂੰ ਰੁੱਖ ਵਿੱਚ, ਜਦੋਂ ਰੁੱਖ ਵੱਢਦਾ ਤਾਂ ਹਾਰ ਥੱਲੇ ਆ ਕੇ ਡਿੱਗਦਾ। ਉਹ ਫਿਰ ਭੱਜਾ ਭੱਜਾ ਘਰ ਆ ਜਾਂਦਾ ਤੇ ਉੱਚੀ ਉੱਚੀ ਬੋਲੀ ਜਾਂਦਾ, ਆਹ ਵੇਖ ਸਾਨੂੰ ਹਾਰ ਲੱਭ ਗਿਆ। ਕਹਿੰਦੇ ਹੁਣ ਘਰ ਦੇ ਵਿੱਚ ਜਿਹੜਾ ਨਾਲ ਦਾ ਘਰ ਸੀ, ਗੁਆਂਢਣ ਜਿਹੜੀ ਸੀ, ਉਹਨੂੰ ਲੱਗਾ ਕਿ ਇਹਨੂੰ ਪਤਾ ਲੱਗ ਗਿਆ ਕਿ ਮੇਰੇ ਕੋਲ ਇਸ ਦੀ ਪੋਟਲੀ ਹੈ।
ਉਹਨੇ ਛੇਤੀ ਨਾਲ ਉਹਦੀ ਜਿਹੜੀ ਪੋਟਲੀ ਸੀ ਨਾ, ਇਹਨਾਂ ਦੇ ਘਰ ਵੱਲ ਸੁੱਟ ਦਿੱਤੀ। ਕਹਿੰਦੇ ਉਹ ਆਪਣੀ ਘਰਵਾਲੀ ਨੂੰ ਵਿਖਾ ਹੀ ਰਿਹਾ ਹੁੰਦਾ ਕਿ ਆਹ ਜਿਹੜੀ ਪੋਟਲੀ ਵੀ ਸੀ ਨਾ, ਆਹ ਜਿਹੜਾ ਹਾਰ ਸੀ, ਉਹ ਵੀ ਮੈਨੂੰ ਲੱਭ ਗਿਆ। ਉਹਦੀ ਘਰਵਾਲੀ ਕਹਿੰਦੀ, ਮੈਂ ਚੌਂਕੇ 'ਚ ਕੰਮ ਕਰ ਰਹੀ ਸੀ, ਉੱਥੋਂ ਆਹ ਪੋਟਲੀ ਵੀ ਲੱਭ ਗਈ। ਉਹ ਕਹਿੰਦੀ ਕਿ ਵੇਖ, ਮੈਨੂੰ ਤੇ ਸਾਰਾ ਕੁਝ ਲੱਭ ਗਿਆ, ਆਪਾਂ ਨੂੰ ਜੋ ਜੋ ਮਿਲਿਆ ਉਹ ਸਾਰਾ ਕੁਝ ਲੱਭ ਗਿਆ, ਆਪਣੇ ਘਰ ਬਰਕਤ ਆ ਗਈ। ਕਹਿੰਦੇ ਹੁਣ ਕੁਝ ਦਿਨ ਲੰਘੇ ਤੇ ਹੁਣ ਉਹਦੇ ਟੁੱਟੇ ਮਕਾਨ ਦੀ ਥਾਂ ਸੋਹਣਾ ਮਕਾਨ ਬਣ ਚੁੱਕਾ ਸੀ। ਜਿਹੜੇ ਵੀ ਰਾਹਗੀਰ ਲੰਘਦੇ, ਉੱਥੇ ਹੀ ਉਹਨੇ ਦੁਕਾਨ ਬਣਾ ਕੇ ਆਪਣਾ ਵਪਾਰ ਕਰ ਲਿਆ। ਰਾਜਾ ਉੱਥੋਂ ਲੰਘਿਆ ਤੇ ਰਾਜਾ ਹੁਣ ਵੇਖਦਾ ਕਿ ਇਹ ਤੇ ਉਹੀ ਮਨੁੱਖ ਸੀ ਨਾ ਜਿਹਨੂੰ ਮੈਂ ਇੰਨੀ ਵਾਰ ਕੁਝ ਦਿੱਤਾ ਤੇ ਭਾਗ ਨਹੀਂ ਬਦਲੇ। ਤੇ ਜਿਹੜਾ ਉਹਦਾ ਵਜ਼ੀਰ ਸੀ, ਉਹਨੇ ਤਾਂਬੇ ਦਾ ਸਿੱਕਾ ਦਿੱਤਾ ਸੀ ਤੇ ਅੱਜ ਉਹ ਦੁਕਾਨ ਖੋਲ੍ਹ ਕੇ ਬੈਠ ਗਿਆ। ਉਹ ਰਾਜਾ ਕਹਿੰਦਾ ਕਿ ਚੱਲ ਉਹਦੇ ਕੋਲ ਚੱਲਦੇ ਹਾਂ ਤੇ ਜਾ ਕੇ ਪੁੱਛਦੇ ਹਾਂ। ਉਹ ਕਹਿੰਦਾ, ਰਾਜਾ, ਤੁਸੀਂ ਦੋ ਵਾਰ ਮੈਨੂੰ ਚੀਜ਼ਾਂ ਦਿੱਤੀਆਂ ਪਰ ਦੋਨੇ ਵਾਰ ਮੇਰੇ ਘਰ ਤੱਕ ਨਹੀਂ ਪਹੁੰਚੀਆਂ। ਇਸ ਮੰਤਰੀ ਨੇ ਮੈਨੂੰ ਤਾਂਬੇ ਦਾ ਸਿੱਕਾ ਦਿੱਤਾ, ਮੈਂ ਕਿਹਾ ਕਿ ਇਹ ਚੀਜ਼ਾਂ ਤਾਂ ਮੇਰੇ ਘਰ ਤੱਕ ਨਹੀਂ ਪਹੁੰਚੀਆਂ, ਮੇਰੀ ਜ਼ਿੰਦਗੀ ਨਹੀਂ ਬਦਲੀ, ਇਹਦੇ ਨਾਲ ਵੀ ਮੇਰੀ ਜ਼ਿੰਦਗੀ ਕਿਹੜੀ ਬਦਲ ਜਾਣੀ ਹੈ। ਕਹਿੰਦੇ ਮੈਂ ਉਹ ਰਾਹਗੀਰ ਦੇ ਵਿੱਚ ਨਾ ਇੱਕ ਜ਼ਖਮੀ ਬਾਬਾ ਬੈਠਾ ਸੀ, ਉਹਨੇ ਮੈਨੂੰ ਬੜੀਆਂ ਅਸੀਸਾਂ ਦਿੱਤੀਆਂ, ਮੈਂ ਉਹ ਸਿੱਕਾ ਤਾਂਬੇ ਦਾ ਜਿਹੜਾ ਸੀ ਉਹਦੇ ਬਾਟੇ ਵਿੱਚ ਪਾ ਦਿੱਤਾ। ਅਗਲੇ ਦਿਨ ਪਤਨੀ ਕਹਿੰਦੀ, ਤੁਸੀਂ ਇੱਦਾਂ ਕਰੋ ਕਿ ਇੱਦਾਂ ਤਾਂ ਸਾਡਾ ਸਰਨਾ ਨਹੀਂ, ਲੱਕੜਾਂ ਵੱਢ ਕੇ ਲਿਆਇਆ ਕਰੋ, ਉਸਨੂੰ ਵੇਚ ਕੇ ਹੀ ਗੁਜ਼ਾਰਾ ਕਰਿਆ ਕਰਾਂਗੇ। ਕਹਿੰਦੇ ਕਿ ਜਦੋਂ ਮੈਂ ਲੱਕੜ ਵੱਢਣ ਗਿਆ ਤੇ ਉੱਥੇ ਇੱਕ ਰੁੱਖ ਜਿਹੜਾ ਸੀ ਸੁੱਕਾ ਸੀ, ਜਦੋਂ ਮੈਂ ਉਹਨੂੰ ਵੱਢਿਆ ਤੇ ਉੱਥੋਂ ਆਲ੍ਹਣਾ ਜਿਹੜਾ ਸੀ ਥੱਲੇ ਡਿੱਗਿਆ ਤੇ ਆਲ੍ਹਣੇ ਵਿੱਚ ਹਾਰ ਪਿਆ ਸੀ। ਕਹਿੰਦੇ ਜਿਵੇਂ ਮੈਂ ਰੌਲਾ ਘਰ ਆ ਕੇ ਪਾਇਆ ਕਿ ਮੈਨੂੰ ਹਾਰ ਲੱਭ ਗਿਆ ਤੇ ਮੇਰੀ ਪਤਨੀ ਨੂੰ ਚੌਂਕੇ ਵਿੱਚੋਂ ਸੋਨੇ ਦੀ ਮੋਹਰਾਂ ਦੀ ਪੋਟਲੀ ਵੀ ਲੱਭ ਗਈ। ਇਸ ਤਰ੍ਹਾਂ ਰਾਜਾ ਮੇਰੇ ਦਿਨ ਬਦਲ ਗਏ। ਹੁਣ ਇੰਨਾ ਸੁਣ ਕੇ ਉਹ ਆ ਗਏ। ਮੰਤਰੀ ਨੇ ਕਿਹਾ, ਰਾਜਾ, ਤੈਨੂੰ ਇੱਕ ਗੱਲ ਸਮਝ ਆਈ? ਉਹਨੇ ਕਿਹਾ, ਨਹੀਂ। ਉਹਨੇ ਕਿਹਾ, ਰਾਜਾ, ਤੂੰ ਜਿੰਨੇ ਮਰਜ਼ੀ ਚਾਹੇ ਆਹ ਕੰਮ ਕਰ ਲੈ, ਘਰ ਵਾਧਾ ਹੋ ਜਾਵੇਗਾ, ਆਹ ਦੁੱਗਣਾ ਵਾਧਾ ਹੋ ਜਾਊਗਾ। ਜਿੰਨਾ ਚਿਰ ਆਪਣੇ ਘਰ ਦਾ ਕੁਝ ਹਿੱਸਾ ਅਸੀਂ ਦਾਨ ਪੁੰਨ ਨਹੀਂ ਨਾ ਕਰਦੇ, ਕਿਸੇ ਨਾਲ ਕਰਦੇ ਨਹੀਂ ਚੰਗਾ ਵਿਵਹਾਰ, ਤਾਂ ਓਨਾ ਚਿਰ ਸਾਨੂੰ ਦੁੱਖ ਹੀ ਦੁੱਖ ਮਿਲਣੇ ਹਨ। ਜਿੰਨਾ ਚਿਰ ਆਪਣੀ ਰਸਨਾ 'ਤੇ ਪਰਮਾਤਮਾ ਦਾ ਨਾਮ ਨਹੀਂ ਆਉਂਦਾ, ਦਾਨ ਪੁੰਨ ਦੀ ਭਾਵਨਾ ਨਹੀਂ ਬਣਦੀ, ਜਿੰਨਾ ਚਿਰ ਹਰ ਇੱਕ ਨੂੰ ਇੱਕ ਨਿਗਾਹ ਨਾਲ ਨਹੀਂ ਵੇਖਦੇ, ਓਨਾ ਚਿਰ ਸਾਡੇ ਘਰ ਵਿੱਚ ਬਰਕਤ ਨਹੀਂ ਆਉਣੀ। ਇੰਨਾ ਵੇਖ ਕੇ ਉਹਨੂੰ ਦਾਨ ਦਿੱਤਾ, ਉਹਨੇ ਅਸੀਸ ਦਿੱਤੀ, ਉਹਦਾ ਜੋ ਗਵਾਚਾ ਸੀ ਉਸਨੂੰ ਮਿਲ ਗਿਆ, ਉਹਦੇ ਘਰ ਉਹ ਵਾਪਸ ਲੈ ਕੇ ਆ ਗਿਆ। ਇਹ ਵੇਖ, ਐਵੇਂ ਬਰਕਤ ਆਉਂਦੀ ਹੈ ਆਪਣੇ ਘਰ ਦੇ ਵਿੱਚ। ਰਾਜੇ ਨੇ ਜਦੋਂ ਇਹ ਗੱਲ ਸਮਝੀ ਤੇ ਰਾਜਾ ਹਰ ਪਾਸੇ ਉਸ ਵੇਲੇ ਐਲਾਨ ਕਰਨ ਲੱਗਾ, ਹਰ ਇੱਕ ਦੀ ਮਦਦ ਕਰੋ। ਇਸ ਕਿਸਮਤ ਬਦਲਣ ਦਾ ਸਭ ਤੋਂ ਸੌਖਾ ਢੰਗ ਹੈ।
ਤੇ ਨਾਲ ਹੀ ਨਾਲ ਉਸਨੇ ਕਿਹਾ, ਜਦੋਂ ਵੀ ਸਵੇਰ ਦਾ ਤੁਸੀਂ ਦਰਵਾਜ਼ਾ ਖੋਲ੍ਹਦੇ ਹੋ, ਉਸ ਸਮੇਂ ਇਹ ਨਾ ਕਹੋ ਪਤਾ ਨਹੀਂ ਸਾਨੂੰ ਅੱਜ ਸ਼ਾਮ ਤੱਕ ਰੋਟੀ ਮਿਲਣੀ ਹੈ ਜਾਂ ਨਹੀਂ, ਸਾਡੇ ਘਰ ਵਿੱਚ ਪੈਸਾ ਆਉਣਾ ਹੈ ਜਾਂ ਨਹੀਂ। ਹਮੇਸ਼ਾ ਸਕਾਰਾਤਮਕ ਸੋਚ ਰੱਖੋ ਤੇ ਹਰ ਵੇਲੇ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹੀ ਰਹੋ। ਜਦੋਂ ਵੀ ਤੁਸੀਂ ਆਪਣੇ ਘਰ ਦਾ ਮੇਨ ਗੇਟ ਸਵੇਰੇ ਖੋਲ੍ਹਦੇ ਹੋ ਤਾਂ ਉਸ ਵੇਲੇ ਪਰਮਾਤਮਾ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਕਰਿਆ, ਜਿਸ ਦੇ ਨਾਲ ਤੁਹਾਡੀ ਕਿਸਮਤ ਬਦਲਦਿਆਂ ਦੇਰ ਨਹੀਂ ਲੱਗਣੀ। ਤੇ ਨਾਲ ਹੀ ਨਾਲ ਜੇਕਰ ਤੁਹਾਨੂੰ ਸੰਭਵ ਹੋਵੇ ਤਾਂ ਤੁਸੀਂ ਉਸ ਵੇਲੇ moolmantar da jaap ਭਾਵੇਂ ਇੱਕ ਵਾਰ ਹੀ ਕਰ ਲਓ, ਕਰ ਸਕਦੇ ਹੋ, ਜਿਸ ਦੇ ਨਾਲ ਪਰਮਾਤਮਾ ਜੀ ਦੀ ਮਿਹਰ ਭਰੀ ਨਿਗਾਹ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇਗੀ। ਹਮੇਸ਼ਾ ਹੀ ਮਾਹੌਲ ਸਕਾਰਾਤਮਕ ਬਣਿਆ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।